ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੱਕੜ ਦੇ ਦਰਵਾਜ਼ਿਆਂ ਨੂੰ ਸਾਫ਼ ਕਰਨ ਦਾ ਬਹੁਤ ਹੀ ਸੌਖਾ ਤਰੀਕਾ ਲੈ ਕੇ ਆਏ ਹਾਂ। ਜੇਕਰ ਆਪਾਂ ਇਸ ਤਰੀਕੇ ਨਾਲ ਲੱਕੜ ਦੇ ਦਰਵਾਜ਼ੇ ਸਾਫ਼ ਕਰਾਂਗੇ ਤੇ ਇਹਨਾਂ ਉੱਪਰ ਧੂੜ ਮਿੱਟੀ ਵੀ ਨਹੀਂ ਜੰਮੇਗੀ। ਅੱਜ ਆਪਾਂ ਬਹੁਤ ਹੀ ਸੌਖਾ ਜਿਹਾ ਤਰੀਕਾ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਇਹ ਤਰੀਕਾ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਲੱਕੜ ਦੇ ਦਰਵਾਜ਼ੇ ਜਾਂ ਗੇਟ ਜਾਂ ਬਾਰ, ਜਿਹਨੂੰ ਆਪਾਂ ਕੁਝ ਵੀ ਕਹਿ ਦਿੰਦੇ ਆ, ਸਾਫ਼ ਕਰਾਂਗੇ। ਜਿਵੇਂ ਕਿ ਹੁਣ ਆਪਾਂ ਸਭ ਤਿਉਹਾਰ ਦੀਵਾਲੀ ਆ ਰਹੀ ਹੈ ਤਾਂ ਆਪਾਂ ਸਫਾਈ ਦੇ ਵਿੱਚ ਲੱਗੇ ਹੋਏ ਹਾਂ, ਤੇ ਇਹਨੂੰ ਆਪਾਂ ਸਾਫ਼ ਕਰਨ ਦਾ ਬਹੁਤ ਹੀ ਆਸਾਨ ਤੇ ਸੌਖਾ ਜਾਂ ਘਰੇਲੂ ਤਰੀਕਾ ਦੱਸਾਂਗੇ। ਹਾਂਜੀ, ਇਹਦੇ ਨਾਲ ਦਰਵਾਜ਼ਿਆਂ ਦੇ ਉੱਪਰ ਧੂਲ ਮਿੱਟੀ ਵਗੈਰਾ ਨਹੀਂ ਜੰਮੂਗੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਜੰਮੀ ਹੋਈ ਹੈ, ਇੱਥੇ ਸਾਰੇ ਜੰਮੀ ਹੋਈ ਹੈ, ਤੇ ਇਸ ਤਰੀਕੇ ਦੇ ਨਾਲ ਨਹੀਂ ਜੰਮੂਗੀ। ਇਸ ਲਈ ਵੀਡੀਓ ਨੂੰ ਪੂਰਾ ਆਖਿਰ ਤੱਕ ਦੇਖਿਓ। ਬਾਕੀ ਜੇਕਰ ਤੁਹਾਡੇ ਦਰਵਾਜ਼ੇ ਜ਼ਿਆਦਾ ਪੁਰਾਣੇ ਹੋਣ ਤਾਂ ਉਹ ਰੰਗ ਨਾਲ ਠੀਕ ਹੋਣਗੇ, ਕਲਰ ਨਾਲ, ਤੇ ਜੇ ਆਪਾਂ ਜਿਵੇਂ ਤਾਜ਼ਾ ਕੀਤਾ ਹੋਵੇ ਤਾਂ ਫਿਰ ਆਪਾਂ ਇਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਆਪਣੇ ਕਲਰ ਕੀਤੇ ਨੂੰ ਥੋੜਾ ਟਾਈਮ ਹੀ ਹੋਇਆ, ਤਾਂ ਆਪਾਂ ਹਰ ਰੋਜ਼ ਹੁਣ ਕਲਰ ਦਾ ਨਹੀਂ ਕਰ ਸਕਦੇ, ਪਰ ਆਪਾਂ ਇਹਨਾਂ ਨੂੰ ਸਾਫ਼ ਕਰ ਸਕਦੇ ਹਾਂ। ਤੇ ਜਿਵੇਂ ਇਸ ਤਰ੍ਹਾਂ ਮਿੱਟੀ ਲੱਗੀ ਹੋਈ ਹੈ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਉਸ ਤਰ੍ਹਾਂ ਹੀ ਚਮਕਾ ਸਕਦੇ ਹਾਂ ਜਿਵੇਂ ਕਲਰ ਕਰਕੇ ਹੁੰਦੇ ਆ ਨਵੇਂ ਦੀ ਤਰ੍ਹਾਂ। ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹਾਂਜੀ, ਤਾਂ ਆਪਾਂ ਸਫਾਈ ਕਰਨ ਤੋਂ ਪਹਿਲਾਂ ਥੋੜਾ ਜਿਹਾ ਪਾਣੀ ਲੈ ਲਾਂਗੇ, ਥੋੜਾ ਜਿਹਾ ਪਾਣੀ ਲੈ ਲਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲਾਂਗੇ, ਫੇਰ ਹੀ ਆਪਾਂ ਇਹਨਾਂ ਨਾਲ ਸਫਾਈ ਕਰਾਂਗੇ। ਇਸ ਤਰੀਕੇ ਨਾਲ ਹੀ ਜਿਹੜੀ ਆਪਾਂ ਸਫਾਈ ਕਰਨੀ ਉਹ ਕਰਾਂਗੇ ਨਾ, ਤਾਂ ਜਿਹੜਾ ਮਿੱਟੀ ਘੱਟਾ ਹੈ ਇਹ ਵੈਸੇ ਤਾਂ ਇਹਨਾਂ ਦਾ ਨਹੀਂ ਹੈਗਾ ਵੀ ਜਦੋਂ ਆਪਾਂ ਸਫਾਈ ਕਰਦੇ ਹਾਂ ਦੂਸਰੀਆਂ ਚੀਜ਼ਾਂ ਤੋਂ ਉੱਡ ਉੱਡ ਕੇ ਪੈ ਜਾਂਦਾ। ਚੀਜ਼ਾਂ ਤੋਂ ਜਿਵੇਂ ਹੁਣ ਆਪਾਂ ਸਫਾਈ ਕਰਨ 'ਚ ਲੱਗੇ ਹੋਏ ਹਾਂ ਤਾਂ ਦੂਸਰੀਆਂ ਚੀਜ਼ਾਂ ਦਾ ਉੱਡ ਉੱਡ ਕੇ ਲੱਗ ਜਾਂਦਾ ਮਿੱਟੀ ਘੱਟਾ, ਤੇ ਆਪਾਂ ਇਹਨੂੰ ਆਸਾਨ ਜਿਹੇ ਤਰੀਕੇ ਨਾਲ, ਹਾਂਜੀ, ਤਾਂ ਆਪਾਂ ਬੜੇ ਨਰਮ ਜਿਹੇ ਹੱਥ ਨਾਲ ਸਫਾਈ ਕਰਾਂਗੇ। ਜੇ ਆਪਾਂ ਰਗੜ ਰਗੜ ਕੇ ਕਰਾਂਗੇ ਨਾ ਤੇ ਜਿਹੜਾ ਇਹਦੇ ਉੱਪਰ ਕਲਰ ਕੀਤਾ ਹੋਇਆ ਉਹ ਉਤਰ ਜਾਏਗਾ, ਤੇ ਇਸ ਲਈ ਆਪਾਂ ਨੂੰ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਫਾਈ ਕਰਨੀ ਹੈ। ਤੇ ਜਿਹੜੇ ਤਰੀਕੇ ਨਾਲ ਆਪਾਂ ਸਫਾਈ ਕਰਨੀ ਹੈ ਨਾ, ਉਹਦੇ ਲਈ ਪਹਿਲਾਂ ਇੱਥੋਂ ਆਪਾਂ ਨੂੰ ਰੇਤਾ ਮਿੱਟੀ ਦਾ ਉਤਾਰਨਾ ਬਹੁਤ ਜ਼ਰੂਰੀ ਹੈ। ਫਿਰ ਜੇ ਆਪਾਂ ਨਾ ਉਤਾਰਿਆ ਨਾ ਤਾਂ ਉੱਪਰ ਹੀ ਜੰਮ ਜੂਗੀ। ਹਾਂ, ਜਿਸ ਤਰੀਕੇ ਨਾਲ ਆਪਾਂ ਇਸ ਦੀ ਸਫਾਈ ਕਰਾਂਗੇ, ਮਿੱਟੀ ਘੱਟਾ ਇਸ ਦੇ ਉੱਪਰ ਤਾਂ ਨਹੀਂ ਜੰਮੂਗਾ, ਪਰ ਜਿਹੜਾ ਜੰਮਿਆ ਹੋਇਆ ਉਹ ਵੀ ਚੰਗੀ ਤਰ੍ਹਾਂ ਇਸ ਦੇ ਉੱਪਰੋਂ ਉਤਰ ਜਾਏਗਾ। ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਇਹਨਾਂ ਦੀ ਮਿੱਟੀ ਘੱਟਾ ਉਤਾਰ ਲਾਂਗੇ। ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਹੀ ਚੀਜ਼ਾਂ ਦੱਸਾਂਗੇ ਜੋ ਅਸੀਂ ਆਪਣੇ ਲਈ ਯੂਜ਼ ਕਰ ਰਹੇ ਹਾਂ, ਵੀ ਇਹ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਇਸ ਤਰ੍ਹਾਂ ਦੱਸ ਦਿਆਂਗੇ ਜਾਂ ਗਲਤ ਦੱਸ ਦਿਆਂਗੇ। ਵੀ ਜਿਹੜੀ ਅਸੀਂ ਦੱਸ ਰਹੇ ਹਾਂ ਉਹਦੇ ਨਾਲ ਮਿੱਟੀ ਘੱਟਾ ਬਿਲਕੁਲ ਵੀ ਨਹੀਂ ਜੰਮੂਗਾ, ਕਿਉਂਕਿ ਜੇ ਜੰਮੂਗਾ ਤਾਂ ਪਹਿਲਾਂ ਸਾਡੇ ਹੀ ਜੰਮੂਗਾ। ਤੁਸੀਂ ਵੀਡੀਓ ਦੇਖ ਕੇ ਹੋ ਸਕਦਾ ਤੁਸੀਂ ਨਾ ਵੀ ਬਣਾਓ ਉਸ ਤਰ੍ਹਾਂ, ਤੇ ਇਸ ਲਈ ਅਸੀਂ ਗਲਤ ਨਹੀਂ ਦੱਸ ਰਹੇ। ਤੁਸੀਂ ਇਸੇ ਤਰ੍ਹਾਂ ਹੀ ਸਫਾਈ ਕਰਿਓ ਤੇ ਬਹੁਤ ਵਧੀਆ ਤਰੀਕਾ ਹੈ।
ਕਾਟਨ ਦਾ ਕੋਈ ਵੀ ਨਰਮ ਜਿਹਾ ਕੱਪੜਾ ਲੈ ਲਾਂਗੇ ਜਾਂ ਕੋਈ ਤੌਲੀਆ ਵਗੈਰਾ ਜਾਂ ਕੋਈ ਆਪਣੇ ਕਾਟਨ ਦਾ ਸੂਟ ਹੁੰਦਾ ਪੁਰਾਣਾ, ਉਸ ਦੇ ਨਾਲ ਸਫਾਈ ਕਰ ਲਵਾਂਗੇ।
ਆਪਾਂ ਗੇਟ ਨੂੰ ਸਾਫ਼ ਕਰਨ ਦੇ ਲਈ ਥੋੜ੍ਹਾ ਜਿਹਾ ਘੋਲ ਬਣਾਵਾਂਗੇ। ਇੱਥੇ ਆਪਾਂ ਸਰ੍ਹੋਂ ਦਾ ਤੇਲ ਲਿਆ।
ਜਾਂ 2 ਕੁ ਚਮਚ, ਤੇ ਇੱਥੇ ਮੈਂ ਮਸ਼ੀਨ ਦਾ ਤੇਲ ਲਿਆ। ਆਪਾਂ ਇਸ ਦੀ ਥਾਂ ਤਾਰਪੀਨ ਦਾ ਤੇਲ ਵੀ ਲੈ ਸਕਦੇ ਹਾਂ। ਤੇ ਇਹਦੇ ਆਪਾਂ 4-5 ਬੂੰਦਾਂ ਪਾਵਾਂਗੇ ਆਪਾਂ ਇਸ ਦੀਆਂ 4-5 ਬੂੰਦਾਂ। ਬਾਕੀ ਜੇ ਜ਼ਿਆਦਾ ਵੀ ਪਾ ਦਾਂਗੇ ਤਾਂ ਵੀ ਕੋਈ ਖਤਰਾ ਨਹੀਂ ਹੈਗਾ, ਚੰਗੀ ਤਰ੍ਹਾਂ ਸਫਾਈ ਹੋ ਜਾਏਗੀ। ਢੱਕਣ ਹੈ, ਇੱਥੇ ਮੈਂ ਇੱਕ ਛੋਟਾ ਢੱਕਣ ਚਿੱਟਾ ਸਿਰਕਾ ਪਾਇਆ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਇਹ ਸਰ੍ਹੋਂ ਦੇ ਤੇਲ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ, ਮਿਕਸ ਹੋ ਜਾਣ।
ਆਪਾਂ ਇਸ ਦੇ ਵਿੱਚ ਤਾਰਬੀਨ ਦਾ ਤੇਲ ਵੀ ਪਾ ਸਕਦੇ ਹਾਂ, ਪਰ ਮਸ਼ੀਨ ਦਾ ਤੇਲ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਹੈ।
ਤੇ ਹੁਣ ਆਪਾਂ ਕਾਟਨ ਦਾ ਕੱਪੜਾ ਲੈ ਲਾਂਗੇ, ਇਸ ਤਰ੍ਹਾਂ ਦਾ ਨਰਮ ਜਿਹਾ ਕੱਪੜਾ ਹੀ ਲਵਾਂਗੇ ਕਾਟਨ ਦਾ ਜਾਂ, ਤੇ ਉਹਨੂੰ ਆਪਾਂ ਹਲਕਾ ਜਿਹਾ ਤੇਲ ਦੇ ਵਿੱਚ ਡਿਪ ਕਰ ਲਾਂਗੇ, ਇਸ ਤਰ੍ਹਾਂ ਸਾਫ਼ ਕਰ ਲਵਾਂਗੇ। ਇਸ ਤਰ੍ਹਾਂ ਦੀ ਪਾਲਿਸ਼ ਦਾ ਹੀ ਕੰਮ ਕਰਦਾ ਹੈ ਵੀ ਜਿਹੜਾ ਕਲਰ ਹੈ ਉਹਦੇ ਵਿੱਚ ਸਫਾਈ ਤਾਂ ਹੋਊਗੀ ਹੋਊਗੀ, ਚਮਕ ਵੀ ਆ ਜਾਊਗੀ।
ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ।
ਆਪਾਂ ਇਹਨੂੰ ਹਲਕਾ ਹਲਕਾ ਹੀ ਲਾਵਾਂਗੇ, ਜ਼ਿਆਦਾ ਨਹੀਂ। ਇਹਦੇ ਨਾਲ ਕੋਈ ਮਿੱਟੀ ਵਗੈਰਾ ਦੇ ਉੱਪਰ ਨਹੀਂ ਲੱਗੂਗਾ ਸਗੋਂ।
ਇਹ ਬਣਾਏ ਹੋਏ ਘੋਲ ਨੂੰ ਆਪਾਂ ਦਰਵਾਜ਼ੇ ਉੱਪਰ ਲਗਾਵਾਂਗੇ ਤੇ ਬਹੁਤ ਹੀ ਵਧੀਆ ਸਫਾਈ ਆਏਗੀ। ਤੁਸੀਂ ਵੇਖ ਸਕਦੇ ਹੋ ਕਿੰਨੀ ਵਧੀਆ ਚਮਕ ਆਈ ਹੈ, ਦਰਵਾਜ਼ੇ ਨਵੇਂ ਦੀ ਤਰ੍ਹਾਂ ਬਣ ਜਾਣਗੇ।
ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਇਸ ਤੋਂ ਆਪਾਂ ਪੁਰਾਣੇ ਤੋਂ ਪੁਰਾਣੇ ਤੇ ਖਰਾਬ ਤੋਂ ਖਰਾਬ ਦੇ ਜਿਹੜੇ ਆਪਣੇ ਦਰਵਾਜ਼ੇ ਹੁੰਦੇ ਉਹਨਾਂ ਨੂੰ ਸਾਫ਼ ਕਰ ਸਕਦੇ ਹਾਂ। ਜਾਲੀਆਂ ਵਗੈਰਾ, ਹੋਰ ਵੀ ਲੱਕੜ ਦਾ ਫਰਨੀਚਰ ਇਸ ਤਰ੍ਹਾਂ ਸਾਫ਼ ਕਰ ਸਕਦੇ। ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਪਹਿਲਾਂ ਤੇ ਹੁਣ ਦੇ ਵਿੱਚ ਕਿੰਨਾ ਫਰਕ ਹੈ, ਕਿੰਨੀ ਸ਼ਾਈਨ ਆ ਰਹੀ ਹੈ। ਬਹੁਤ ਹੀ ਵਧੀਆ ਸਾਫ਼ ਸੁਥਰਾ ਦੇਖ ਸਕਦੇ ਹੋ, ਕੋਈ ਮਿੱਟੀ ਵਗੈਰਾ ਨਹੀਂ ਇੱਧਰ। ਮਿੱਟੀ ਹੋਊਗੀ, ਆਪਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਚਲੋ
ਆਪਾਂ ਇਸ ਉੱਪਰ ਸੁੱਕਾ ਕੱਪੜਾ ਫੇਰ ਦੇਵਾਂਗੇ ਤਾਂ ਕਿ ਜੇਕਰ ਆਪਾਂ ਨੂੰ ਲੱਗੇਗਾ ਕਿ ਧੂੜ ਮਿੱਟੀ ਹੋਏਗੀ ਤਾਂ ਇਸ ਦੇ ਉੱਪਰ ਨਾ ਜੰਮੇ।
ਤੇ ਨਾਲੇ ਜਿਹੜਾ ਐਕਸਟਰਾ ਜੇ ਸਰ੍ਹੋਂ ਦਾ ਤੇਲ ਵੀ ਹੋਊਗਾ, ਉਹ ਵੀ ਇਹਦੇ ਉੱਪਰ ਲੱਗ ਜੂਗਾ।
ਹਾਂਜੀ। ਹੁਣ ਆਪਣੇ ਇਸ ਤਰੀਕੇ ਦੇ ਦਰਵਾਜ਼ੇ ਸਾਫ਼ ਹੋ ਕੇ ਤਿਆਰ ਨੇ। ਇਹਨਾਂ ਉੱਪਰ ਬਿਲਕੁਲ ਵੀ ਧੂੜ ਮਿੱਟੀ ਨਹੀਂ ਜੰਮੇਗੀ ਜੇਕਰ ਆਪਾਂ ਇਸ ਤਰ੍ਹਾਂ ਸਾਫ਼ ਕਰਾਂਗੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਰਮ ਤੇ ਫੁੱਲੀਆਂ ਹੋਈਆਂ ਰੋਟੀਆਂ ਬਣਾਵਾਂਗੇ। ਰੋਟੀ ਤਾਂ ਵੈਸੇ ਆਪਾਂ ਬਣਾ ਹੀ ਲੈਂਦੇ ਹਾਂ, ਪਰ ਕਈ ਵਾਰ ਆਪਣੀ ਰੋਟੀ ਨਹੀਂ ਫੁੱਲ ਕੇ ਆਉਂਦੀ, ਰੋਟੀ ਸੁੱਕ ਜਾਂਦੀ ਹੈ। ਇਸ ਤਰੀਕੇ ਨਾਲ ਜੇ ਆਪਾਂ ਆਟਾ ਗੁੰਨਾਂਗੇ, ਰੋਟੀ ਬਣਾਵਾਂਗੇ ਤੇ ਰੋਟੀ ਬਹੁਤ ਨਰਮ ਬਣੇਗੀ। ਤਰੀਕੇ ਨਾਲ ਰੋਟੀ ਨਰਮ ਬਣ ਕੇ ਤਿਆਰ ਹੋਏਗੀ। ਇਸ ਦੇ ਲਈ ਮੈਂ ਇੱਕ ਵੱਡੇ ਸਾਈਜ਼ ਦੀ ਇੱਕ ਕੌਲੀ ਕਣਕ ਦਾ ਆਟਾ ਲਿਆ ਹੈ, ਇੱਕ ਗਲਾਸ ਦੁੱਧ ਲਿਆ ਹੈ ਰੂਮ ਟੈਂਪਰੇਚਰ ਵਾਲਾ। ਆਪਾਂ ਇਕੱਲੇ ਦੁੱਧ ਨਾਲ ਵੀ ਆਟਾ ਗੁੰਨ ਸਕਦੇ ਹਾਂ ਤੇ ਇਕੱਲੇ ਪਾਣੀ ਨਾਲ ਵੀ ਗੁੰਨ ਸਕਦੇ ਹਾਂ, ਤੇ ਆਪਾਂ ਪਾਣੀ ਤੇ ਦੁੱਧ ਨੂੰ ਮਿਕਸ ਕਰਕੇ ਵੀ ਆਟਾ ਗੁੰਨ ਸਕਦੇ ਹਾਂ, ਅੱਧਾ ਦੁੱਧ ਤੇ ਅੱਧਾ ਪਾਣੀ ਲੈ ਕੇ।
ਮੈਂ ਇੱਥੇ ਰੂਮ ਟੈਂਪਰੇਚਰ ਵਾਲਾ ਦੁੱਧ ਲਿਆ ਹੈ। ਇਸ ਦੁੱਧ ਦੇ ਨਾਲ ਆਪਾਂ ਆਟਾ ਗੁੰਨਾਂਗੇ ਤੇ ਹੁਣ ਆਪਾਂ ਇਸ ਦੁੱਧ ਨਾਲ ਆਟਾ ਗੁੰਨ ਲਵਾਂਗੇ। ਥੋੜ੍ਹਾ ਥੋੜ੍ਹਾ ਦੁੱਧ ਪਾਵਾਂਗੇ, ਸ਼ੁਰੂ ਦੇ ਵਿੱਚ ਇਕੱਠਾ ਦੁੱਧ ਨਹੀਂ ਪਾਵਾਂਗੇ। ਆਪਾਂ ਆਟਾ ਗੁੰਨਣ ਵੇਲੇ ਥੋੜ੍ਹਾ ਜਿਹਾ ਨਮਕ ਵੀ ਪਾ ਸਕਦੇ ਹਾਂ ਜੀ, ਉਸ ਦੇ ਨਾਲ ਵੀ ਰੋਟੀਆਂ ਵਧੀਆ ਬਣ ਕੇ ਤਿਆਰ ਹੋਣਗੀਆਂ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਆਟਾ ਗੁੰਨ ਲਵਾਂਗੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਤੇ ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਜੇ ਆਪਾਂ ਦੁੱਧ ਨਾਲ ਆਟਾ ਗੁੰਨਾਂਗੇ ਤੇ ਰੋਟੀ ਬਹੁਤ ਨਰਮ ਤੇ ਮੁਲਾਇਮ ਬਣ ਕੇ ਤਿਆਰ ਹੋਏਗੀ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਆਟੇ ਨੂੰ ਮੁਲਾਇਮ ਕਰ ਲਵਾਂਗੇ। ਆਪਾਂ ਹੱਥ ਦੀ ਸਾਈਡ ਨਾਲ ਆਟਾ ਗੁੰਨ ਲਵਾਂਗੇ ਚੰਗੀ ਤਰ੍ਹਾਂ ਤੇ ਆਟਾ ਨਰਮ ਬਣ ਕੇ ਤਿਆਰ ਹੋਏਗਾ। ਇਸ ਤਰੀਕੇ ਨਾਲ ਹੱਥ ਦੀ ਇਸ ਸਾਈਡ ਦੇ ਨਾਲ ਆਟਾ ਗੁੰਨਾਂਗੇ ਤੇ ਲੰਮਸ ਨਹੀਂ ਰਹਿਣਗੀਆਂ ਆਟੇ ਦੇ ਵਿੱਚ। ਇਸ ਤੋਂ ਪਹਿਲਾਂ ਅਸੀਂ ਮੇਥਿਆਂ ਵਾਲੇ ਪਰੌਂਠਿਆਂ ਦੀ ਵੀਡੀਓ ਵੀ ਪਾਈ ਹੈ ਜੀ, ਉਸ ਦੇ ਵਿੱਚ ਵੀ ਅਸੀਂ ਵੱਖਰੇ ਤਰੀਕੇ ਨਾਲ ਆਟਾ ਗੁੰਨ ਕੇ ਤਿਆਰ ਕੀਤਾ ਸੀ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਇਸ ਤਰੀਕੇ ਨਾਲ ਆਟੇ ਨੂੰ ਗੁੰਨ ਕੇ ਨਰਮ ਜਿਹਾ ਆਟਾ ਤਿਆਰ ਕਰ ਲਵਾਂਗੇ। ਆਟਾ ਜ਼ਿਆਦਾ ਪਤਲਾ ਨਾ ਹੋ ਜਾਵੇ, ਇਸ ਦੇ ਲਈ ਆਪਾਂ 2-3 ਵਾਰੀਆਂ ਵਿੱਚ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਆਟਾ ਗੁੰਨਾਂਗੇ। ਹੁਣ ਆਟਾ ਚੰਗੀ ਤਰ੍ਹਾਂ ਗੁੱਝ ਕੇ ਤਿਆਰ ਹੋ ਚੁੱਕਿਆ ਹੈ। ਆਪਾਂ ਆਟੇ ਨੂੰ ਇਸ ਤਰੀਕੇ ਦਾ ਗੁੰਨ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਆਟੇ ਨੂੰ ਅੱਧੇ ਘੰਟੇ ਦੇ ਲਈ ਰੈਸਟ ਦੇਣ ਦੇ ਲਈ ਰੱਖ ਦੇਵਾਂਗੇ। ਅੱਧਾ ਘੰਟਾ ਪੂਰਾ ਹੋਣ ਤੋਂ ਬਾਅਦ ਦੁਬਾਰਾ ਤੋਂ ਆਟੇ ਨੂੰ ਵੇਖਾਂਗੇ ਤੇ ਆਟੇ ਨੂੰ ਦੁਬਾਰਾ ਤੋਂ ਹੱਥਾਂ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਗੁੰਨ ਲਵਾਂਗੇ। ਦੇਖੋ ਜੀ, ਇਸ ਤਰੀਕੇ ਦਾ ਸੌਫਟ ਆਟਾ ਗੁੰਨ ਕੇ ਤਿਆਰ ਕਰ ਲਿਆ ਹੈ ਆਪਾਂ। ਹੁਣ ਜਦੋਂ ਦੁਬਾਰਾ ਤੋਂ ਆਪਾਂ ਆਟੇ ਨੂੰ ਇਸ ਤਰੀਕੇ ਨਾਲ ਗੁੰਨਾਂਗੇ ਤਾਂ ਆਟਾ ਹੋਰ ਵੀ ਸੌਫਟ ਹੋ ਜਾਏਗਾ। ਤੇ ਹੁਣ ਆਟਾ ਗੁੱਝ ਕੇ ਤਿਆਰ ਹੈ, ਆਪਾਂ ਇਸ ਦੇ ਪੇੜੇ ਕਰ ਲੈਂਦੇ ਹਾਂ ਤੇ ਰੋਟੀ ਵੇਲ ਲੈਂਦੇ ਹਾਂ। ਤੇ ਹੁਣ ਆਪਾਂ ਆਪਣੇ ਹਿਸਾਬ ਨਾਲ ਆਟੇ ਦੇ ਪੇੜੇ ਕਰ ਲਵਾਂਗੇ, ਜਿੱਡੇ ਕੁ ਆਕਾਰ ਦੇ ਆਪਾਂ ਪੇੜੇ ਕਰਨੇ ਹੋਣ, ਵੱਡੇ ਜਾਂ ਛੋਟੇ, ਉਸ ਹਿਸਾਬ ਨਾਲ ਪੇੜੇ ਕਰ ਲਵਾਂਗੇ।
ਸੁੱਕਾ ਆਟਾ ਲਗਾ ਲਵਾਂਗੇ। ਹਲਕੇ ਹੱਥ ਨਾਲ ਰੋਟੀ ਨੂੰ ਗੋਲ-ਗੋਲ ਵੇਲ ਲਵਾਂਗੇ। ਸਾਰੇ ਪਾਸੋਂ ਰੋਟੀ ਨੂੰ ਇੱਕਸਾਰ ਰੱਖਾਂਗੇ। ਰੋਟੀ ਨੂੰ ਵੇਲਣ ਵੇਲੇ ਆਪਾਂ ਸੁੱਕਾ ਆਟਾ ਨਹੀਂ ਲਗਾਵਾਂਗੇ ਜ਼ਿਆਦਾ। ਸੁੱਕਾ ਆਟਾ ਜ਼ਿਆਦਾ ਲਾਉਣ ਦੇ ਨਾਲ ਰੋਟੀ ਜਲਦੀ ਸੁੱਕ ਜਾਏਗੀ। ਜੇ ਆਪਾਂ ਵੇਲਦੇ ਸਮੇਂ ਹਲਕੇ ਹੱਥ ਨਾਲ ਵੇਲਣਾ ਫੇਰਾਂਗੇ ਤੇ ਰੋਟੀ ਗੋਲ ਬਣਦੀ ਜਾਏਗੀ ਆਪਣੇ ਆਪ ਹੀ ਤੇ ਵੱਧ ਵੀ ਜਾਏਗੀ। ਇਸ ਤਰੀਕੇ ਨਾਲ ਆਪਾਂ ਰੋਟੀ ਨੂੰ ਵੇਲ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਹੱਥਾਂ ਦੇ ਨਾਲ ਫਾਲਤੂ ਆਟਾ ਝਾੜ ਲਵਾਂਗੇ ਤੇ ਤਵੇ ਉੱਪਰ ਪਾਵਾਂਗੇ ਰੋਟੀ ਨੂੰ। ਰੋਟੀ ਨੂੰ ਥੋੜ੍ਹਾ ਜਿਹਾ ਪੱਕਣ ਤੇ ਸਾਈਡਾਂ ਚੇਂਜ ਕਰ ਦੇਵਾਂਗੇ। ਹੁਣ ਆਪਾਂ ਰੋਟੀ ਨੂੰ ਅੱਗ ਉੱਪਰ ਸੇਕ ਲਵਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਬਹੁਤ ਹੀ ਵਧੀਆ ਫੁੱਲੀਆਂ ਫੁੱਲੀਆਂ ਰੋਟੀਆਂ ਬਣ ਕੇ ਤਿਆਰ ਹੋਣਗੀਆਂ ਜੇ ਆਪਾਂ ਆਟੇ ਨੂੰ ਇਸ ਤਰੀਕੇ ਨਾਲ ਗੁੰਨਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਇਸ ਤਰੀਕੇ ਕਾਫੀ ਸਾਰੀਆਂ ਰੋਟੀਆਂ ਤਿਆਰ ਕਰ ਲਵਾਂਗੇ।